ਵਿੱਚੋਂ ਆ ਦੇਖੋ ਜਿਵੇਂ ਸੂਈਆਂ ਨਹੀਂ ਮਾਰੀਆਂ ਹੁੰਦੀਆਂ, ਠੀਕ ਹੈ। ਇਹ ਇਹ ਕਾਰਨ ਹੈ ਬਾਈ ਜਿਹੜੇ ਇਹਦੇ 'ਚ। ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤੇ ਐਨ ਆਰ I ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ, ਸੋ ਜਾਨਵਰ ਵੀ ਤੰਦਰੁਸਤ ਹੋਣ। ਸੋ ਅੱਜ ਵਾਲੀ ਵੀਡੀਓ ਬਈ ਬਹੁਤ ਖਾਸ ਹੈ, ਕਿਉਂਕਿ ਕਈ ਭਰਾਵਾਂ ਦੇ ਨਾ ਮੇਰੇ ਕੋਲੇ ਮੈਸੇਜ ਆਈ ਜਾਂਦੇ ਸੀ ਵੀ ਬਈ ਜਾਨਵਰਾਂ ਦੇ ਪਰ ਨਹੀਂ ਸਹੀ ਆ ਰਹੇ ਹਨਾ, ਜਾਨਵਰਾਂ ਦੇ ਪਰ ਕਿਉਂ ਖਰਾਬ ਹੁੰਦੇ ਨੇ, ਠੀਕ ਹੈ। ਇਹ ਸਾਰਾ ਆਪਾਂ ਅੱਜ ਡਿਟੇਲ ਦੱਸਾਂਗੇ, ਠੀਕ ਹੈ, ਤੇ ਸਾਰਾ ਕੀ ਕਰਨਾ ਉਹ ਵੀ ਦੱਸਾਂਗੇ। ਸੋ ਭਰਾ ਬਣ ਕੇ ਹੱਥ ਜੋੜ ਕੇ ਬੇਨਤੀ ਆ, ਵੀਡੀਓ ਪੂਰੀ ਦੇਖਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਨਵੇਂ ਭਰਾਵਾਂ ਕੋਲੇ ਜਾਵੇ। ਆਪਣਾ ਚੈਨਲ ਨਵੇਂ ਭਰਾਵਾਂ ਵਾਸਤੇ ਹੀ ਆ ਬਈ, ਠੀਕ ਹੈ। ਜਿਹੜੇ ਹੁਣ ਨਵੇਂ ਨੇ ਵਿਚਾਰੇ ਸਿੱਖਦੇ ਨੇ ਹਨਾ, ਬਹੁਤ ਕੁਝ ਸਿੱਖਦੇ ਨੇ, ਫੋਨ ਤੇ ਗੱਲ ਵੀ ਹੁੰਦੀ ਹੈ, ਕਮੈਂਟਾਂ 'ਚ ਵੀ ਮੈਸੇਜ 'ਚ ਵੀ ਹੁੰਦੀ ਹੈ ਗੱਲ ਹਨਾ, ਤੇ ਬਹੁਤ ਵਧੀਆ ਲੱਗਦਾ ਜਦੋਂ ਕੋਈ ਭਰਾ ਕਹਿੰਦਾ ਹਾਂ ਬਈ ਤੇਰੇ ਤੋਂ ਸਿੱਖੀ ਜਾਂਦੇ ਹਾਂ ਅਸੀਂ ਹਨਾ, ਜਾਂ ਵੀ ਜਿਹੜੀ ਵੀ ਤੂੰ ਚੀਜ਼ ਪਾਉਣਾ ਰਿਜ਼ਲਟ ਵਧੀਆ ਹੁੰਦਾ, ਠੀਕ ਆ। ਆਪਾਂ ਉਹੀ ਚੀਜ਼ ਪਾਉਣੇ ਆ ਬਈ ਜਿਹੜੀ ਦਾ ਆਪਾਂ ਨੂੰ ਰਿਜ਼ਲਟ ਆਇਆ ਹੋਵੇ, ਠੀਕ ਆ। ਸੋ ਅੱਜ ਵਾਲੀ ਗੱਲ ਆ ਬਈ ਜਿਹੜੀ ਪਰਾਂ ਦੀ, ਜਦੋਂ ਆਪਾਂ ਪਰ ਪਟਾਈ ਕਰਦੇ ਹਾਂ, ਕਈ ਭਰਾ ਕੀ ਕਰਦੇ ਨੇ ਬਈ ਐਂ ਖਿੱਚ ਦਿੰਦੇ ਨੇ, ਠੀਕ ਆ। ਪਰ ਪਟਾਈ ਦਾ ਸਹੀ ਤਰੀਕਾ ਹੁੰਦਾ ਜਿਹੜੇ ਪਹਿਲੇ ਦਸ ਪਰ ਹੁੰਦੇ ਨੇ, ਕਿਉਂਕਿ ਕਈ ਭਰਾਵਾਂ ਕੋਲੇ ਤਾਂ ਯਾਰ ਜਾਨਵਰ ਆਪ ਹੀ ਪਰਸਰ ਹੁੰਦੇ ਆ ਜਿਹੜੇ, ਉਹ ਬਾਹਲੇ ਚੰਗੇ ਨੇ, ਠੀਕ ਆ। ਜਿਹੜੇ ਆਪ ਹੀ ਪਰ ਝਾੜ ਕੇ ਹਨਾ ਕੱਲਾ ਕੱਲਾ ਕਰਕੇ ਆਉਂਦਾ, ਉਹਦੇ 'ਚ ਕਬੂਤਰਾਂ ਦੀ ਜਾਨ ਵੀ ਘੱਟ ਲੱਗਦੀ ਆ, kabutar ਵੇਟ 'ਚ ਵੀ ਰਹਿੰਦੇ ਨੇ। ਤੇ ਜਦੋਂ ਆਪਾਂ ਕੀ ਕਰਦੇ ਹਾਂ, ਜਦੋਂ ਪੱਟਣਾ ਹੁੰਦਾ ਬਈ ਆਪਾਂ ਐਂ ਫੰਗ ਖਿੱਚ ਦਿੰਦੇ ਹਾਂ ਦਸ ਹਨਾ, ਤੇ ਮੁੜ ਕੇ ਜਦੋਂ ਆ ਜਾਂਦੇ ਆ ਉਹ ਦਸ ਦਸ ਕੁ ਦਿਨਾਂ ਪੰਦਰਾਂ ਦਿਨਾਂ ਬਾਅਦ ਚੱਕ ਕੇ ਦੂਜੇ ਖਿੱਚ ਦਿੰਦੇ ਆ। ਉਹ kabutar ਬਈ ਅੰਦਰੋਂ ਤੁਹਾਨੂੰ ਪਤਾ ਜਦੋਂ ਫੰਗ ਆਉਣੇ ਆ ਬਈ ਖੂਨ ਬਹੁਤ ਚੱਲਣਾ ਹਨਾ, ਖੂਨ ਬਹੁਤ ਲੱਗਦਾ, ਠੀਕ ਆ। ਤੇ ਜਾਨਵਰ ਨੂੰ ਖੁਰਾਕ ਵੀ ਵਧੀਆ ਹੋਣੀ ਚਾਹੀਦੀ ਆ। ਤੇ ਉਹ ਕੀ ਕਰਦੇ ਆ, ਸਿੱਧੇ ਜਦੋਂ ਖਿੱਚਦੇ ਆ ਨਾ, ਉਹਦੇ ਕਰਕੇ ਬਈ ਥੱਲੋਂ kabutar ਨੂੰ ਪੇਨ ਵੀ ਹੁੰਦਾ ਤੇ kabutar ਮੁਰਝਾ ਜਾਂਦਾ। ਉਦੋਂ ਬਾਅਦ ਬਈ ਖੁਰਾਕ ਘਟਾ ਜਾਂਦਾ ਉਹ ਹਨਾ, ਤਾਂ ਉਹ ਵੇਟ ਘਟਾ ਜਾਂਦਾ। ਸਾਰਿਆਂ ਨਾਲੋਂ ਵਧੀਆ ਤਰੀਕਾ ਬਈ ਜਦੋਂ ਵੀ ਕਿਸੇ kabutar ਦਾ ਪਰ ਖਿੱਚਣਾ ਤੁਸੀਂ, ਪਹਿਲਾਂ ਉਹਨੂੰ ਕੈਂਚੀ ਲਾਓ, ਠੀਕ ਆ। ਕੈਂਚੀ ਜਮਾਂ ਜੜ ਤੋਂ ਥੋੜ੍ਹਾ ਜਿਹਾ ਉੱਤੇ, ਜਿੱਥੇ ਆਪਣੀਆਂ ਉੱਪਰਲੀਆਂ ਪਰੀਆਂ ਹੁੰਦੀਆਂ ਨੇ ਨਾ, ਕਲੀਆਂ ਕੋਈ ਪਰੀਆਂ ਕਹਿੰਦਾ ਹਨਾ, ਉਹਦੇ ਜਮਾਂ ਬਰੋਬਰ ਉਹ ਪਰੀ ਨਾ ਕੱਟੋ, ਠੀਕ ਆ। ਉੱਥੋਂ ਤੱਕ ਵੱਢ ਕੇ ਪੰਜ ਸੱਤ ਦਿਨ ਛੱਡੋ ਵੀ ਜਿਹੜਾ ਉਹ ਫੰਗ 'ਚ ਬਲੱਡ ਹੈ ਉਹ ਸਾਰਾ ਸਹੀ ਹੋ ਜੇ ਹਨਾ, ਠੀਕ ਆ, ਵੀ ਉਹ ਬੇਜਾਨ ਹੋ ਜੇ। ਪਰ ਉਦੋਂ ਬਾਅਦ ਖਿੱਚੋਗੇ kabutar ਨੂੰ ਬਈ, ਠੀਕ ਆ, ਪੇਨ ਵੀ ਘੱਟ ਹੋਊਗਾ ਤੇ ਜਾਨਵਰ ਦੇ ਪਰ ਵੀ ਵਧੀਆ ਆਉਣਗੇ। ਹੁਣ ਤੁਹਾਨੂੰ ਮੈਂ ਜਾਨਵਰ ਦੇ ਪਰ ਦਿਖਾਉਣਾ ਆਪਣੇ ਦੇ ਆਏ, ਤੇ ਇੱਕ ਦੇ ਦਿਖਾਉਣਾ, ਫਰਕ ਦਿਖਾਉਣਾ ਤੁਹਾਨੂੰ ਮੈਂ। ਆਹ ਜਾਨਵਰ ਆਪਣਾ ਮੋਜਾ ਪੱਠਾ, ਠੀਕ ਆ, ਆਹ ਇਹਦੇ ਪਰ ਨੇ, ਠੀਕ ਆ।
ਹੁਣ ਇਹਦੇ ਪਰ ਦੇਖੋ ਤੁਸੀਂ, ਵੈਸੇ ਸਾਰੇ ਸਹੀ ਆ ਰਹੇ ਨੇ, ਥੋੜਾ ਜਿਹਾ ਮੈਂ ਨਾ ਸੈੱਟ ਕਰ ਲਾਂ। ਆਹ ਦੇਖੋ, ਆਹ ਪੱਠਾ ਆਪਣਾ, ਠੀਕ ਆ, ਆਹ ਇਹਦੇ ਪਰ ਆ ਰਹੇ ਨੇ, ਠੀਕ ਆ। ਇਹਦੇ ਜਮਾ ਪਰ ਸਾਫ਼ ਆਏ ਨੇ ਸਾਰੇ। ਆਹ ਕਲੀਆਂ ਬਈ ਵਿੱਚੋਂ ਪਰੀਆਂ ਆਪ ਹੀ ਝਾੜ ਗਿਆ ਕੁਛ ਇਹ, ਠੀਕ ਹੈ। ਆਹ ਇੱਕ ਰਹਿ ਗਈ, ਠੀਕ ਹੈ, ਇਹ ਵੀ ਸ਼ਾਇਦ ਨਵੀਂ ਆਈ ਹੋਈ ਆ ਵੈਸੇ ਹੀ, ਕਿਉਂਕਿ ਮੱਖਣੀ ਮੁਖਣੀ ਦਿੰਦੇ ਹੱਥ ਲੱਗਦੇ ਆ ਹਨਾ, ਤਾਂ ਕਰਕੇ ਥੋੜਾ ਜਿਹਾ ਘਸਮੈਲਾ ਹੋ ਰਿਹਾ। ਤੇ ਅੰਦਰਲੇ ਇਹਦੇ ਆ ਗਿਆ ਦੇਖੋ, ਠੀਕ ਹੈ, ਇਹਦੇ ਪਰ ਜਮਾ ਸਹੀ ਆ ਰਹੇ ਨੇ, ਜਾਨਵਰ ਥੱਲੋਂ ਵੀ ਸਾਫ਼ ਹੈ, ਠੀਕ ਹੈ। ਹੁਣ ਇੱਕ ਤੁਹਾਨੂੰ ਹੋਰ ਦਿਖਾਉਣਾ, ਇੱਕ ਨੂੰ ਮੈਂ ਫਰਕ ਦੱਸਦਾ। ਹੁਣ ਇੱਕ ਆਪਣੇ ਆਹ ਬੱਚੇ ਦੇ ਪਰ ਆਏ ਨੇ ਬਈ, ਆਹ ਦੇਖੋ, ਠੀਕ ਹੈ। ਨਾਈਸਨੈਸ ਸੈੱਟ ਕਰੀਏ, ਆਹ ਦੇਖੋ, ਪਤਾ ਲੱਗਦਾ ਇਹਦੇ ਪਰ ਦਾ, ਆਹ ਸਿੰਗਲ ਪਰ ਆ ਜਿਹੜਾ, ਆਹ ਦੋਹੇ ਦੇਖੋ, ਆਹ ਦੇਖੋ, ਤੇ ਵਿੱਚ ਵਿੱਚੋਂ ਆਹ ਦੇਖੋ ਜਿਵੇਂ ਸੂਈਆਂ ਨਹੀਂ ਮਾਰੀਆਂ ਹੁੰਦੀਆਂ, ਠੀਕ ਹੈ। ਇਹ ਇਹ ਕਾਰਨ ਹੈ ਬਈ ਜਿਹੜੇ ਇਹਦੇ 'ਚ ਪਿੱਸੂ ਜੇ ਹੁੰਦੇ ਨੇ ਉਹ, ਠੀਕ ਹੈ, ਪਰਾਂ 'ਚ ਪਿੱਸੂ ਜੇ ਨਹੀਂ ਹੁੰਦੇ, ਆਹ ਦੇਖੋ, ਠੀਕ ਹੈ, ਇਹ ਪਰ ਕਰਦੇ ਨੇ ਉਹ ਐਵੇਂ ਬਿੰਦੀਆਂ ਜਿਹੀਆਂ ਬਣਾ ਦਿੰਦੇ ਨੇ, ਠੀਕ ਆ। ਤੇ ਇਹਦੇ ਪਰ ਨਾ ਥੋੜੇ ਜਿਹੇ ਗਲਤ ਆਏ ਹੋਏ ਨੇ, ਆਹ ਦੇਖੋ ਲੰਬੇ ਵਾਲੇ ਹੋ ਰਹੇ ਨੇ, ਠੀਕ ਆ। ਜਦੋਂ ਉਹ kabutar ਦੇ ਕਮਜ਼ੋਰੇ ਪਰ ਆਉਂਦੇ ਨਾ, ਉਹ ਥੋੜੇ ਲੰਬੇ ਹੋ ਜਾਂਦੇ ਆ, ਜਿਵੇਂ ਇਹਦੇ ਹੋ ਰਹੇ ਆ, ਦੇਖੋ ਆਹ ਪਰ ਬਾਹਲਾ ਲੰਬਾ ਜਾ ਰਿਹਾ, ਠੀਕ ਹੈ। ਇਹ ਵੀਰੇ ਕਮਜ਼ੋਰੀ ਕਰਕੇ ਹੁੰਦਾ, ਠੀਕ ਆ, ਖੁਰਾਕ ਚ ਲਾ ਲਓ ਜਾਂ ਕੁਛ ਵੀ ਲਾ ਲਓ ਹਨਾ। ਸਾਰਿਆਂ ਨਾਲੋਂ ਵਧੀਆ ਬੈਸਟ ਤਰੀਕਾ, ਜਦੋਂ ਪਰ ਪਟਾਈ ਆਪਾਂ ਕਰਤੀ, ਹੁਣ ਭਰਾਵਾਂ ਨੇ ਪਰ ਪਟਾਈ ਕੀਤੀ ਹੋਈ ਹੈ, ਠੀਕ ਹੈ। ਪਰ ਪਟਾਈ ਕਰਕੇ ਤੁਸੀਂ, ਠੀਕ ਆ, ਕਬੂਤਰਾਂ ਨੂੰ ਵਧੀਆ ਖੁਰਾਕ ਵੀ ਪਾਈ ਜਾਂਦੇ ਹੋ ਬਈ, ਖੁਰਾਕ ਧੋ ਕੇ ਪਾਓ, ਠੀਕ ਹੈ, ਕਣਕ ਹੈ ਜਾਂ ਕੁਛ ਵੀ ਹੈ ਉਹਨੂੰ ਧੋ ਕੇ ਪਾਓ। ਇੱਕ ਇਹਨਾਂ ਨੂੰ ਤੇਲ ਵਾਲੀ ਚੀਜ਼ ਚਾਹੀਦੀ ਹੈ, ਜ਼ਿਆਦਾ ਸਰ੍ਹੋਂ ਪਾਓ ਨਾਲ ਵਧੀਆ, ਠੀਕ ਹੈ, ਕਿਉਂ ਸਰੀਰ ਨੂੰ ਤੇਲ ਦੀ ਜ਼ਰੂਰਤ ਹੁੰਦੀ ਹੈ ਜਦੋਂ ਪਰ ਆਉਂਦੇ ਨੇ। ਨਾਲ ਸੂਰਜਮੁਖੀ ਵੀ ਪਾ ਸਕਦੇ ਹੋ ਤੁਸੀਂ, ਕਿਉਂ ਕਈ ਭਰਾ ਨਹੀਂ ਬਈ ਦੋ ਸੌ ਰੁਪਏ ਕਿੱਲੋ ਹੈ ਹਨਾ, ਮਹਿੰਗੀ ਆ, ਕਈ ਨਹੀਂ ਪਾ ਸਕਦੇ। ਤਾਂ ਇੱਕ ਤੁਹਾਨੂੰ ਨਾ ਵਿਟਾਮਿਨ ਹੁੰਦੇ ਨੇ ਬਈ ਆਹ, ਠੀਕ ਹੈ। ਇਹ ਕਬੂਤਰ ਦੀ ਹਰੇਕ ਚੀਜ਼ ਮਤਲਬ ਅੰਦਰੋਂ ਕੋਈ ਵੀ ਹੈ ਹਨਾ, ਕੈਲਸ਼ੀਅਮ ਦੀ ਕਾਸੀ ਚੀਜ਼ ਦੀ ਵੀ ਘਾਟ ਹੈ, ਇਹ ਪੂਰੀ ਕਰਦਾ, ਠੀਕ ਹੈ। ਇੱਕ ਹਿਸਾਬ ਦੇ ਇਹ ਕੈਲਸ਼ੀਅਮ ਹੀ ਹੁੰਦਾ, ਠੀਕ ਹੈ। ਇਹ ਕੀ ਕਰਨਾ ਆਪਾਂ, ਜਿਵੇਂ ਆਪਣਾ ਡੇਢ ਲੀਟਰ ਇੱਕ ਲੀਟਰ ਪਾਣੀ ਆ, ਉਹਦੇ 'ਚ ਉੱਪਰਲਾ ਇੱਕ ਢੱਕਣ ਹੀ ਪਾਉਣਾ, ਪਰ ਇਹਦੇ ਵਿੱਚ ਤਾਂ ਆਹ ਵੱਡਾ ਦਿੱਤਾ ਹੋਇਆ ਢੱਕਣ ਜਿਹਾ, ਠੀਕ ਹੈ, ਕਿਉਂਕਿ ਇਹ ਬਾਈ ਬਣਿਆ ਹੀ ਪਸ਼ੂਆਂ ਵਾਸਤੇ, ਮੁਰਗਿਆਂ ਵਾਸਤੇ, ਕਬੂਤਰਾਂ ਵਾਸਤੇ ਸਪੈਸ਼ਲ ਤਾਂ ਕੁਛ ਹੈ ਹੀ ਨਹੀਂ ਆਪਣੇ ਕੋਲੇ ਹਨਾ। ਇਹ ਤੇਰਾਂ ਐਮ ਐਲ, ਨੌ ਐਮ ਐਲ, ਸੱਤ ਗਿਆਰਾਂ, ਤਿੰਨ ਐਮ ਐਲ ਹਨਾ। ਇਹਨੂੰ ਛੱਡੋ ਤੁਸੀਂ, ਜਿਹੜਾ ਉੱਪਰਲਾ ਢੱਕਣ ਹੁੰਦਾ ਇਹ ਇੱਕ ਢੱਕਣ ਪਾ ਦਿਓ, ਠੀਕ ਹੈ, ਇੱਕ ਲੀਟਰ ਪਾਣੀ 'ਚ। ਤੇ ਜਾਨਵਰਾਂ ਨੂੰ ਬਈ ਹਫ਼ਤੇ 'ਚ ਦੋ ਵਾਰੀ ਇਹ ਜ਼ਰੂਰ ਦੇਣਾ ਤੁਸੀਂ। ਇਹਦੇ ਨਾਲ ਬਈ ਪਰ ਐਨ ਜਮਾਂ ਮੁਲਾਇਮ ਤੇ ਸਹੀ ਆਉਣਗੇ। ਤੇ ਜਿੰਨੀ ਤੁਸੀਂ ਸਰ੍ਹੋਂ ਤੇ ਸੂਰਜਮੁਖੀ ਵੱਧ ਪਾਉਂਗੇ ਬਈ, ਜਾਨਵਰ ਤੁਹਾਡਾ ਬਾਜੀ ਵਾਲੇ ਦਿਨ, ਠੀਕ ਹੈ, ਜਿੰਨਾ ਮਰਜ਼ੀ ਮੀਂਹ ਪੈ ਜੇ ਜਾਨਵਰ ਨੂੰ ਕੋਈ ਚੱਕਰ ਨਹੀਂ ਪੈਂਦਾ, ਪਾਣੀ ਖੜਦਾ ਹੀ ਨਹੀਂ ਹੈਗਾ ਪਰਾਂ ਤੇ ਬਈ। ਸਰ੍ਹੋਂ ਤੇ ਸੂਰਜਮੁਖੀ ਦਾ ਇਹ ਕਮਾਲ ਹੈ, ਠੀਕ ਹੈ। ਖੁਰਾਕ ਮੈਨੂੰ ਪਤਾ ਹੁਣ ਸਾਰੇ ਹਨਾ ਕਣਕ, ਸਰ੍ਹੋਂ ਤੇ ਛੋਲੇ ਹੀ ਪਾਈ ਜਾਂਦੇ ਹੋ, ਠੀਕ ਹੈ। ਇਹ ਤੁਸੀਂ ਸਰ੍ਹੋਂ ਤੇ ਸੂਰਜਮੁਖੀ ਜ਼ਰੂਰ ਭਰਾ ਬਣ ਕੇ ਵੱਧ ਪਾਓ, ਠੀਕ ਹੈ, ਜੋ ਪਰ ਪੂਰੇ ਸੈੱਟ ਆਉਣ, ਠੀਕ ਹੈ। ਦੂਜੀ ਗੱਲ ਆ ਜਾਂਦੀ ਆ ਉਹ ਜਿਹੜੇ ਪਰ ਖਰਾਬ ਹੋਏ ਨੇ ਹਨਾ, ਵਿੱਚ ਸੂਈਆਂ ਵੱਜੀਆਂ ਜਿਵੇਂ, ਠੀਕ ਹੈ, ਉਹਦੇ ਵਾਸਤੇ ਆਹ ਪਾਊਡਰ ਆਉਂਦਾ ਬਾਈ ਨੋਟੈਕਸ ਦਾ, ਠੀਕ ਹੈ। ਇਹ ਸਾਰੇ ਪਰ ਜਿੰਨੇ ਆਪਣੇ ਪੱਟੇ ਹੋਏ ਨੇ, ਕਿਉਂ ਤੁਹਾਨੂੰ ਪਤਾ ਜਦੋਂ ਪਰ ਪਟਾਈ ਕੀਤੀ ਹੁੰਦੀ ਉਦੋਂ ਬਾਅਦ ਪਰ ਨਵੇਂ ਆਈ ਜਾਂਦੇ, ਆਪਾਂ ਕਬੂਤਰ ਫੜਦੇ ਨਹੀਂ ਬਈ ਵੀ ਕਿਤੇ ਪਰ ਨਾ ਟੁੱਟ ਜੇ ਹਨਾ। ਸੋ ਇਹਦੇ ਕਰਕੇ ਬਈ ਬੋਚਕਦੇ ਨੇ ਫੜ ਕੇ ਜਾਨਵਰ ਸਾਰਿਆਂ ਦੇ ਆਹ ਨੋਟੈਕਸ ਦਾ ਪਾਊਡਰ ਜ਼ਰੂਰ ਪਾਓ। ਵੈਸੇ ਤਾਂ ਇਹ ਪਾਉਣਾ ਤਾਂ ਪਹਿਲਾਂ ਚਾਹੀਦਾ ਪਰ ਪਟਾਈ ਤੋਂ, ਠੀਕ ਹੈ, ਪਰ ਕਈ ਆਪਣੇ ਵਰਗੇ ਭਰਾ ਚਲੋ ਹਨਾ, ਹੁਣ ਤਾਂ ਇਹਦਾ ਵੀ ਰੇਟ ਬਹੁਤ ਵੱਧ ਗਿਆ ਬਈ। ਪਹਿਲਾਂ ਤਾਂ ਇਹ ਆਪਾਂ ਸਾਰੇ ਹੀ ਹਨਾ ਇੱਕ ਸੌ ਚਾਲੀ ਦਾ ਤੇ ਡੇਢ ਕੁ ਸੌ ਦਾ ਲੈਂਦੇ ਸੀ ਹਨਾ, ਹੁਣ ਇਹ ਬਈ ਦੋ ਸੌ ਤੇ ਵਗ ਗਿਆ। ਦੇਖ ਲਓ ਆ ਕਬੂਤਰਾਂ ਵਾਲੀ ਹਰੇਕ ਚੀਜ਼ ਮਗਜ ਨੇ, ਮਗਜ ਵੀ ਕਿੰਨੇ ਹਨਾ ਤੁਰਪੇ, ਹੁਣ ਸਾਰੇ ਭਰਾ ਮਗਜ ਵੀ ਪਾਈ ਜਾਂਦੇ ਆ ਹਨਾ, ਕਿਉਂ ਮੈਨੂੰ ਪਤਾ ਭਰਾ ਬਹੁਤ ਕਣਕ, ਸਰ੍ਹੋਂ, ਛੋਲੇ ਤੇ ਮਗਜ ਹਨਾ ਇਹ ਚੀਜ਼ਾਂ ਪਾਉਂਦੇ ਨੇ। ਸੋ ਨੋਟੈਕਸ ਦਾ ਪਾਊਡਰ ਹੈ ਇਹ, ਠੀਕ ਹੈ। ਇਹ ਹਰ ਇੱਕ ਕਬੂਤਰ ਦੇ ਆਪਣੇ ਪਰਾਂ 'ਚ ਜ਼ਰੂਰ ਪਾਓ, ਜਿਹੜੇ ਨਵੇਂ ਬੱਚੇ ਕੱਢੇ ਹੁੰਦੇ ਆ ਆਪਣੇ ਹਨਾ, ਨਵੇਂ ਬੱਚਿਆਂ ਨੂੰ ਵੀ ਜ਼ਰੂਰ ਪਾਉਣਾ ਚਾਹੀਦਾ। ਆਹ ਦੇਖੋ ਮੈਂ ਤੁਹਾਨੂੰ ਦਿਖਾਉਣਾ ਨਵੇਂ ਬੱਚਿਆਂ ਦੇ ਵੀ ਹਾਲ। ਹੁਣ ਆਪਾਂ ਇਹ ਚੱਕਣੇ ਨੇ ਨਵੇਂ ਬੱਚੇ, ਜਿਵੇਂ ਹੁਣ ਆਪਣਾ ਆਹ ਬੱਚਾ, ਠੀਕ ਆ, ਆਹ ਬੱਚੇ ਦੇ ਜੀ ਬਹੁਤ ਨੇ, ਆਹ ਦੇਖੋ ਹੈਗੇ ਨੇ ਨਾ ਬਰੀਕ ਬਰੀਕ ਜਿਹੇ, ਆਹ ਇਹੀ ਖਰਾਬ ਕਰਦੇ ਨੇ ਬਾਈ, ਇਨਫੈਕਸ਼ਨ ਆਉਣ ਦਾ ਇਹੀ ਕਾਰਨ ਹੁੰਦਾ, ਠੀਕ ਹੈ। ਇਹਦੇ ਬੱਚੇ ਦੇ ਪਰਾਂ 'ਚ ਬਹੁਤ ਨੇ। ਹੁਣ ਇਹਨਾਂ ਦੇ ਆਪਾਂ ਨੋਟੈਕਸ ਪਾਊਡਰ ਮਾਰਾਂਗੇ, ਠੀਕ ਹੈ। ਜਦੋਂ ਨੋਟੈਕਸ ਮਾਰਤਾ ਬਾਈ ਭੱਜਦੇ ਦੇਖਿਓ ਉਹ ਕਿਵੇਂ ਭੱਜਦੇ ਨੇ, ਠੀਕ ਹੈ। ਤੇ ਭਰਾ ਬਣ ਕੇ ਜਿਹੜੇ ਕਬੂਤਰਾਂ ਦੇ ਤੁਸੀਂ ਕਹਿੰਦੇ ਹੋ ਵੀ ਸਾਡੇ ਦੇ ਪਰ ਨਹੀਂ ਸਹੀ ਆ ਰਹੇ ਜਾਂ ਤੁਹਾਨੂੰ ਲੱਗਦਾ ਹਨਾ, ਤਾਂ ਭਰਾ ਬਣ ਕੇ ਆ ਮਲਟੀ ਸਟਾਰ ਵਿਟਾਮਿਨ ਹੈ, ਠੀਕ ਹੈ, ਇਹ ਲੈ ਆਓ, ਇੱਕ ਢੱਕਣ ਇੱਕ ਲੀਟਰ ਪਾਣੀ 'ਚ ਪਾਓ, ਠੀਕ ਹੈ, ਹਫ਼ਤੇ 'ਚ ਦੋ ਵਾਰੀ ਪਾ ਦਿਓ, ਬਹੁਤ ਹੈ। ਤੇ ਬਰੂਟੋਨ ਤੇ ਲੀ ਫਿਫਟੀ ਟੂ ਤਾਂ ਆਪਣੇ ਚੱਲਦੇ ਹੀ ਆ, ਆਪਾਂ ਸਾਰਾ ਲਿਆ ਕੇ ਰੱਖਿਆ ਬਾਈ ਇਹਨਾਂ ਵਾਸਤੇ ਸਪੈਸ਼ਲ, ਠੀਕ ਆ। ਬਰੂਟੋਨ ਹੋ ਗਈ, ਠੀਕ ਹੈ, ਬਿਮਰਲ ਹੋ ਗਈ ਬਾਈ, ਪਾਵਰ ਜੈਲ ਦੀਆਂ ਸ਼ੀਸ਼ੀਆਂ ਹੋ ਗਈਆਂ, ਸਾਰੀਆਂ ਆਪਾਂ ਲਿਆ ਕੇ ਇਹਨਾਂ ਵਾਸਤੇ ਰੱਖੀਆਂ ਸਪੈਸ਼ਲ ਬਾਈ। ਕਿਉਂ ਜਦੋਂ ਆਪਾਂ ਬਾਈ ਸ਼ੌਂਕ ਕਰਨਾ ਤਾਂ ਫਿਰ ਦਿਲੋਂ ਕਰੋ, ਹਨਾ, ਉੱਤੋਂ ਉੱਤੋਂ ਦਾ ਕੋਈ ਨਹੀਂ। ਸੋ ਭਰਾ ਬਣ ਕੇ ਵੀਡੀਓ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਭਰਾ ਬਣ ਕੇ ਵਧੀਆ ਕਰਿਆ ਕਰੋ, ਠੀਕ ਹੈ। ਤੁਹਾਡੇ ਭਰਾਵਾਂ ਵਾਸਤੇ ਵੀਡੀਓ ਬਣਾਉਣਾ, ਹੁਣ ਗਾਹਾਂ interview ਵੀ ਆਉਣਗੇ ਪੂਰੇ ਟੌਪ ਟੌਪ ਦੇ, ਠੀਕ ਹੈ। ਤੇ ਆਪਾਂ ਕਈ ਭਰਾਵਾਂ ਨੂੰ ਐ ਵੀ ਬਾਈ ਦੇ ਜਾਨਵਰ ਉੱਡਦੇ ਜਾਂ ਨਹੀਂ ਉੱਡਦੇ, ਤੇ ਕੱਲ੍ਹ ਤੋਂ ਆਪਾਂ ਵੀਡੀਓ ਪਾਇਆ ਕਰਾਂਗੇ ਬਈ ਜਾਨਵਰ ਉੱਡਦਿਆਂ ਦੀ, ਠੀਕ ਹੈ, ਵੀ ਕਿੰਨੇ ਵਜੇ ਡਾਏ ਨੇ, ਕਿੰਨੇ ਵਜੇ ਕਿਹੜਾ ਬਹਿੰਦਾ, ਕੀ ਸਿਸਟਮ ਹੈ ਨਾ ਸਾਰਾ, ਉਹ ਸਾਰਾ ਆਪਾਂ ਪਾਇਆ ਕਰਾਂਗੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਬਸ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਭਰਾ ਬਣ ਕੇ। ਤੁਹਾਡੇ ਭਰਾਵਾਂ ਦੀ ਸਪੋਰਟ ਦੀ ਲੋੜ ਹੈ, ਜੇ ਸਪੋਰਟ ਕਰੋਗੇ ਹਨਾ, ਜੋ ਵੀ ਹੈ ਆਪਣੇ ਕੋਲੇ ਸਾਰਾ ਖੋਲ ਦਾਂਗੇ। ਬਾਕੀ interview 'ਚ ਭਰਾਵਾਂ ਤੋਂ ਬਹੁਤ ਕੁਝ ਪੁੱਛਿਆ ਕਰਾਂਗੇ, ਹਨਾ, ਠੀਕ ਹੈ। ਸੋ ਭਰਾ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਬਸ ਸ਼ੇਅਰ ਕਰੋ, ਠੀਕ ਹੈ। ਲਵ you ਆ ਸਾਰੇ ਭਰਾਵਾਂ ਨੂੰ, ਦਿਲੋਂ ਧੰਨਵਾਦ ਬਾਈ।